ਨਾ ਸਮਝੋ ਅਧੂਰੀ ਮੈਨੂੰ, ਆਪਣੇ ਆਪ 'ਚ ਹਾਂ ਮੈਂ ਪੂਰੀ। ਸਵਾਭਿਮਾਨੀ ਵੀ ਹਾਂ ਤੇ ਆਤਮ ਨਿਰਭਰ ਵੀ। ਟੁੱਟ ਕੇ ਬਿਖਰ ਜਾਵਾਂ, ਇੰਨਾ ਮੇਰੇ ਕੋਲ ਵਕਤ ਨਹੀਂ। ਝੁਕਾ ਸਕੇ ਮੈਨੂੰ ਕੋਈ, ਅਜਿਹਾ ਕੋਈ ਸ਼ਖਸ ਨਹੀਂ। ਜਨਨੀ ਵੀ ਹਾਂ, ਜੀਵਨ ਵੀ ਹਾਂ, ਪਿੱਛੇ ਹਟਣਾ ਮੈਨੂੰ ਮਨਜ਼ੂਰ ਨਹੀਂ। ਮੈਂ ਔਰਤ ਹਾਂ ਆਪਣੇ ਆਪ 'ਚ ਪੂਰੀ, ਕੋਮਲ ਹਾਂ ਪਰ ਕਮਜ਼ੋਰ ਨਹੀਂ। ਧੀ, ਭੈਣ, ਪਤਨੀ, ਮਾਂ, ਉਹ ਹਰ ਕਿਰਦਾਰ ਨਿਭਾਉਂਦੀ ਹੈ। ਉਹ ਔਰਤ ਹੈ, ਸਭ ਕੁਝ ਮੁਮਕਿਨ ਕਰ ਜਾਂਦੀ ਹੈ। ਸਤਿ ਸ਼੍ਰੀ ਅਕਾਲ। ਸਾਡੇ ਦੇਸ਼ ਦੇ ਵਿੱਚ ਅਜਿਹੀਆਂ ਕਈਆਂ ਮਿਸਾਲਾਂ ਮੌਜੂਦ ਨੇ ਜੋ ਕਿ ਔਰਤ ਨੂੰ ਇੱਕ ਮਜ਼ਬੂਤੀ ਦੇ ਨਾਲ ਪੇਸ਼ ਕਰਦੀਆਂ ਨੇ, ਤੇ ਇੱਕ ਅਜਿਹੀ ਮਿਸਾਲ ਇਸ ਵਕਤ ਸਾਡੇ ਨਾਲ ਮੌਜੂਦ ਹੈ। ਗੱਲਬਾਤ ਕਰਾਂਗੇ ਉਹਨਾਂ ਦੇ ਨਾਲ, ਰਾਜ ਲਾਲੀ ਗਿੱਲ ਜੀ, ਜੋ ਕਿ ਪੰਜਾਬ ਸਟੇਟ ਵੂਮਨ ਕਮਿਸ਼ਨ ਦੀ ਚੇਅਰਪਰਸਨ ਹੈ। ਮੈਮ, ਬਹੁਤ ਬਹੁਤ ਸਵਾਗਤ ਹੈ।
Thank you ਜੀ, ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ ਕਿਵੇਂ ਹੋ ਤੁਸੀਂ?
ਬਿਲਕੁਲ ਠੀਕ, ਆਲ ਗੁੱਡ।
ਕੰਮ ਕਿਵੇਂ ਚੱਲ ਰਿਹਾ?
ਬਹੁਤ ਅੱਛਾ ਚੱਲ ਰਿਹਾ, ਬਹੁਤ ਚੈਲੰਜਿੰਗ ਹੈ ਔਰ ਇਹ ਚੈਲੰਜਸ ਨੂੰ ਸਮਝਾਉਣਾ, ਸੁਲਝਾਉਣਾ, ਲੋਕਾਂ ਦੇ ਨਾਲ ਗੱਲਬਾਤ ਕਰਨੀ, ਉਹਨਾਂ ਦੇ ਮਸਲੇ ਸੁਲਝਾਉਣੇ ਬਹੁਤ ਚੈਲੰਜਿੰਗ ਹੈ, ਪਰ ਬਹੁਤ ਖੁਸ਼ੀ ਹੁੰਦੀ ਹੈ ਕਿ ਅਸੀਂ ਕਿਸੇ ਦੀ ਮਦਦ ਕਰਦੇ ਹਾਂ ਔਰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਕਿ ਇੱਥੋਂ ਬੰਦੇ ਜਦੋਂ ਅੱਖਾਂ 'ਚ ਹੰਝੂ ਲੈ ਕੇ ਆਉਂਦੇ ਨੇ ਪਰ ਜਾਂਦੇ ਮੁਸਕਾਨ ਦੇ ਨਾਲ ਨੇ।
ਹੂੰ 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 ਰਾਜ ਲਾਲੀ ਜੀ, ਕੰਮ ਦੀ ਤੁਸੀਂ ਗੱਲ ਕੀਤੀ ਹੈ ਨਾ, ਸਭ ਤੋਂ ਪਹਿਲਾਂ ਕੰਮ ਦੇ ਬਾਰੇ ਅਸੀਂ ਗੱਲ ਕਰਦੇ ਹਾਂ।
ਸੋ it's very good.
ਰੋਜ਼ ਕਈ ਕੇਸ ਤੁਹਾਡੇ ਕੋਲ ਆਉਂਦੇ ਨੇ ਨਾ, ਤੁਸੀਂ ਸੁਲਝਾਉਂਦੇ ਵੀ, ਔਰ ਜਿਵੇਂ ਕਿ ਤੁਸੀਂ ਕਿਹਾ ਕਿ ਕਾਫੀ ਚੈਲੰਜਿੰਗ ਹੈ ਨਾ, ਘਰ ਜਾ ਕੇ ਕਦੀ ਸੋਚਦੇ ਹੋ ਕਿ ਕੀ ਚੱਲ ਰਿਹਾ ਹੈ ਦੁਨੀਆ ਦੇ ਵਿੱਚ?
ਹਾਂਜੀ,
ਮਤਲਬ ਤੁਹਾਨੂੰ ਵੀ ਲੱਗਦਾ ਹੈ ਕਿ ਪਹਿਲੇ ਨਾਲੋਂ ਜੋ ਮਾਮਲੇ ਨੇ ਵੱਧ ਗਏ ਨੇ ਹੁਣ?
ਮਾਮਲੇ ਵੱਧ ਗਏ ਨੇ, ਪਰ ਮੈਨੂੰ ਮਾਮਲਿਆਂ ਤੋਂ ਜ਼ਿਆਦਾ ਕਦੀ ਜਦੋਂ ਮੈਂ ਘਰ ਜਾਂਦੀ ਹਾਂ, ਆਰਾਮ ਨਾਲ ਇਕੱਲੇ ਬੈਠਦੀ ਹਾਂ, ਕਿਉਂਕਿ ਜਦੋਂ ਇੱਥੋਂ ਜਾਈਦਾ ਉਦੋਂ ਕਾਫੀ ਡਿਪਰੈਸ ਵੀ ਹੁੰਦੇ ਆ, ਫੀਲ ਹੁੰਦਾ ਆ।
ਹੂੰ ਹੂੰ ਹੂੰ
ਘਰ ਜਾ ਕੇ ਜਦੋਂ ਤੁਸੀਂ ਆਪਣਾ ਇਕੱਲੇ ਬੈਠ ਕੇ ਕੱਪ ਆਫ ਕਾਫੀ ਲੈ ਕੇ ਬੈਠਦੇ ਹੋ ਤੇ ਇਹੀ ਸੋਚਦੇ ਹੋ ਕਿ ਸਮਾਜ ਦੇ ਅੰਦਰ ਸਾਡਾ ਜਿਹੜਾ ਇੱਕ ਸਤਰ ਹੈ ਉਹ ਕਿੰਨਾ ਗਿਰ ਗਿਆ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਟੈਨਸ਼ਨ, ਪ੍ਰੈਸ਼ਰ, ਲੋਕਾਂ ਦੀਆਂ ਡਾਈਵੋਰਸਸ ਔਰ ਕੰਮ ਦੇ ਉੱਤੇ ਜਿਹੜੀਆਂ ਨੇ ਇੰਨੀਆਂ ਤਕਲੀਫਾਂ ਨੇ, ਇਹ ਕਿਉਂ ਵੱਧ ਰਹੀਆਂ ਨੇ?
ਹੂੰ ਬਿਲਕੁਲ।
ਮੈਂ ਹਮੇਸ਼ਾ ਇਸ ਦੇ ਬਾਰੇ ਸੋਚਦੀ ਹਾਂ ਕਿਉਂ ਵੱਧ ਰਹੀਆਂ ਨੇ, ਕੀ ਕੀਤਾ ਜਾ ਸਕਦਾ ਹੋਰ ਜੇ ਅਸੀਂ ਕਿਸੇ ਦੇ ਦੁੱਖ ਘਟਾ ਸਕੀਏ, ਜਾਂ ਇਹੋ ਜਿਹੇ ਜਿਹੜੇ ਮਸਲੇ ਵੱਧਦੇ ਜਾ ਰਹੇ ਨੇ, ਹਿੰਸਕ ਬਦਲੇ ਨੇ, ਚਾਹੇ ਡੋਮੈਸਟਿਕ ਵਾਇਲੈਂਸਸ ਬਹੁਤ ਜ਼ਿਆਦਾ ਨੇ, ਡਾਈਵੋਰਸਸ ਬਹੁਤ ਜ਼ਿਆਦਾ ਨੇ, ਇਹਨਾਂ ਦੇ ਅੰਦਰ ਸੇ ਕੀ ਕਰੀਏ ਕਿ ਆਪਣੇ ਘਰ ਜਿਹੜੇ ਨੇ ਬਚੇ ਰਹਿਣ।
ਹੂੰ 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 ਅੱਛਾ ਰਾਜ ਲਾਲੀ ਗਿੱਲ ਜੀ, ਕੰਮ ਤੋਂ ਬਾਅਦ ਜਦੋਂ ਘਰ ਜਾਂਦੇ ਨੇ, ਇਹ ਕਹਿੰਦੇ ਨੇ ਨਾ ਕਿ ਇੱਕ ਔਰਤ ਲਈ ਬਹੁਤ ਮੁਸ਼ਕਿਲ ਹੁੰਦਾ ਹੈ ਘਰ ਵੀ ਸਾਂਭਣਾ, ਕੰਮ ਵੀ ਸਾਂਭਣਾ।
ਹਾਂ,
ਸੋ ਕਿਵੇਂ ਮੈਨੇਜ ਕਰਦੇ ਹੋ ਸਾਰਾ ਕੁਝ? ਤੇ ਸਭ ਤੋਂ ਵੱਡੀ ਗੱਲ, ਜਦੋਂ ਥੱਕ ਕੇ ਘਰੇ ਬਹਿੰਦੇ ਹੋ ਨਾ, ਫ੍ਰੀ ਟਾਈਮ ਦੇ ਵਿੱਚ ਕੀ ਕਰਨਾ ਪਸੰਦ ਕਰਦੇ ਹੋ ਕਿ ਹਾਂ ਵੀ ਹੁਣ ਇਹ ਮੇਰਾ ਟਾਈਮ ਹੈ ਤੇ ਮੈਂ ਆਪਣੇ ਲਈ ਸਪੈਂਡ ਕਰਨਾ ਇਸ ਟਾਈਮ ਨੂੰ?
ਦੇਖੋ, ਰੱਬ ਦੀ ਬਹੁਤ ਮਿਹਰ ਹੈ ਜ਼ਿੰਦਗੀ ਦੇ ਵਿੱਚ ਮੈਨੂੰ, ਔਰ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ ਉਹਨੇ ਆਪਣੀ ਮਿਹਰ ਦੀ।
ਹੂੰ
ਤੇ ਜਦੋਂ ਮੈਂ ਆਪਣੇ ਘਰ ਵਾਪਸ ਜਾਂਦੀ ਹਾਂ ਇੱਥੋਂ, ਇਕੱਲੇ ਬੈਠ ਕੇ ਕੱਪ ਕੌਫੀ ਪੀਦੀ ਹੈ, ਔਰ ਉਸ ਤੋਂ ਬਾਅਦ ਮੈਂ ਜਾ ਕੇ ਸਾਰਾ ਪਹਿਲੇ ਨਿਊਜ਼ਪੇਪਰ ਸਾਰੇ ਪੜ੍ਹਦੀ ਹਾਂ ਕਿ ਕੀ ਚੱਲ ਰਿਹਾ, ਅਪਾਰਟ ਫਰੋਮ ਆਪਣੇ ਆਫਿਸ ਦੀ ਜਾਂ ਕੀ ਕੇਸਸ ਨਵੇਂ ਆ ਰਹੇ ਨੇ ਜਾਂ ਕੀ ਹੋ ਰਿਹਾ।
ਹੂੰ ਹੂੰ
ਉਹ ਨਿਊਜ਼ਪੇਪਰ ਦੇ ਅੰਦਰ like you catch up with the other thing ਕਿ ਦੁਨੀਆ 'ਚ ਹੋਰ ਕੀ ਹੋ ਰਿਹਾ ਆ, ਤੇ ਉਹ ਪੜ੍ਹਦੀ ਹਾਂ ਮੈਂ, ਮਿਊਜ਼ਿਕ ਸੁਣਦੀ ਹਾਂ ਮੈਂ, ਤੋਂ ਆਪਣੇ ਫਾਰਮ ਦੇ ਉੱਤੇ ਜਾਂਦੀ ਹਾਂ, ਸੈਰ ਕਰਦੀ ਹਾਂ ਥੋੜੀ ਦੇਰ ਦੇ ਲਈ, ਰੱਬ ਨੂੰ ਧਿਆਉਂਦੇ ਹਾਂ, ਰੱਬ ਨੂੰ ਪ੍ਰਾਰਥਨਾ ਕਰਦੇ ਹਾਂ, ਸਭ ਤੇ ਮਿਹਰ ਰੱਖੀ ਰੱਬਾ।
ਬਿਲਕੁਲ। ਹੂੰ ਹੂੰ ਬਿਲਕੁਲ।
ਯਾ
ਅੱਛਾ ਰਾਜ ਲਾਲੀ ਗਿੱਲ ਜੀ, ਜੇ ਵਿਮਨ ਕਮਿਸ਼ਨ ਦੀ ਚੇਅਰਪਰਸਨ ਨਾ ਹੁੰਦੀ ਤਾਂ ਵਜੂਦ ਕੀ ਹੁੰਦਾ?
ਹਮ ਮੈਨੂੰ ਸ਼ੁਰੂ ਤੋਂ ਹੀ ਸੋਸ਼ਲ ਕਾਜ਼ਸ, ਸੋਸ਼ਲ ਐਕਟਿਵਿਸਟ ਮੈਂ ਰਹੀ ਹਾਂ ਹਮੇਸ਼ਾ।
ਹੂੰ
ਆਪਣੀ ਜ਼ਿੰਦਗੀ 'ਚ ਬਹੁਤ ਇਸ ਤਰੀਕੇ ਦੇ ਕੰਮ ਕੀਤੇ ਨੇ ਔਰ ਇਮੋਸ਼ਨਲ ਵੀ ਬਹੁਤ ਜ਼ਿਆਦਾ ਆ, ਤੇ ਇਸ ਕਰਕੇ ਮੈਨੂੰ ਜਿਹੜੇ ਦੁੱਖ ਤਕਲੀਫ ਹੁੰਦੇ ਨੇ, ਬਹੁਤ ਤਕਲੀਫ ਦਿੰਦੀ ਹੈ।
ਹੂੰ ਹੂੰ ਹੂੰ
ਮੇਰਾ ਖਿਆਲ ਹੈ ਜੇ ਮੈਂ ਇਹ ਨਾ ਕਰਦੀ, ਮੈਂ ਰਾਈਟਰ ਹੁੰਦੀ ਜ਼ਰੂਰ।
ਹੂੰ
ਸਮਾਜ ਦੇ ਜਿੰਨੀਆਂ ਵੀ ਤਕਲੀਫਾਂ ਨੇ ਜਾਂ ਕੋਈ ਵੀ ਦੁੱਖ ਹੈ ਜ਼ਿੰਦਗੀ ਦੇ, ਉਹਨੂੰ ਆਪਣੇ ਅੱਖਰਾਂ 'ਚ ਜ਼ਰੂਰ ਪਰੋਂਦੀ, ਮਗਰ ਕੱਲਾ ਉਹ ਦੁੱਖ ਲਿਖ ਕੇ ਨਹੀਂ।
ਹੂੰ
ਮੈਨੂੰ ਲੱਗਦਾ ਸੀ ਕਿ ਮੈਂ ਜ਼ਰੂਰ ਕਿਤੇ ਨਾ ਕਿਤੇ ਆਪਣਾ ਉਹ ਸੋਸ਼ਲ ਐਕਟਿਵਿਸਟ ਦਾ ਕੰਮ ਜਾਰੀ ਰੱਖਣਾ ਸੀਗਾ ਕਿ ਕੋਈ ਐਨਜੀਓ ਚਲਾਉਂਦੀ ਜਾਂ ਕੁਝ ਇਹੀ ਰਾਈਟਰ, ਜਿੱਦਾਂ ਵੀ ਮੈਂ ਕਰ ਸਕਦੀ ਹਾਂ ਹੈਲਪ, ਉਸ ਤਰੀਕੇ ਦੀ ਮੈਂ ਹੈਲਪ ਕਰਦੀ ਜ਼ਰੂਰ।
ਬਿਲਕੁਲ। ਠੀਕ ਕਰਨ ਦੇ ਵਿੱਚ ਆਪਣੀ ਭਾਗੀਦਾਰੀ ਨਿਭਾਉਂਦੇ ਨਾ। ਹੂੰ ਠੀਕ ਹੈ। ਰਾਜ ਲਾਲੀ, ਜਿਵੇਂ ਤੁਸੀਂ ਕਿਹਾ ਕਿ ਤੁਸੀਂ ਇਮੋਸ਼ਨਲ ਬਹੁਤ ਹੋ ਨਾ, ਆਮ ਤੌਰ ਤੇ ਕੁੜੀਆਂ, ਔਰਤਾਂ ਇਮੋਸ਼ਨਲ ਹੁੰਦੀਆਂ ਨੇ ਨਾ, ਪਰ ਕਈ ਵਾਰ ਉਹਨਾਂ ਨੂੰ ਇਮੋਸ਼ਨਲ ਦਾ ਟੈਗ ਦੇ ਕੇ ਕਮਜ਼ੋਰ ਕਰਾਰ ਦਿੱਤਾ ਜਾਂਦਾ।
ਹੂੰ
ਲੱਗਦਾ ਹੈ ਤੁਹਾਨੂੰ ਕਿ ਔਰਤਾਂ ਦਾ ਜਾਂ ਕੁੜੀਆਂ ਦਾ ਇਮੋਸ਼ਨਲ ਹੋਣਾ ਵਾਕਈ ਉਹਨਾਂ ਲਈ ਇੱਕ ਕਮਜ਼ੋਰੀ ਹੈ ਜਾਂ ਉਹਨਾਂ ਨੂੰ ਕਮਜ਼ੋਰ ਬਣਾਉਂਦਾ ਹੈ?
ਇਮੋਸ਼ਨਲ ਹੋਣਾ ਇੱਕ ਪੋਜ਼ਿਟਿਵ ਵੇ ਹੈ। ਜੇ ਤੁਸੀਂ ਇਮੋਸ਼ਨਲ ਨਹੀਂ ਹੋ, ਫਿਰ ਤੁਸੀਂ ਇੱਕ ਪੱਥਰ ਹੋ, ਔਰ ਉਹ ਜਦੋਂ ਦਿਲ ਪੱਥਰ ਹੋ ਜਾਂਦਾ ਬੰਦੇ ਦਾ ਨਾ, ਉਦੋਂ ਗਲਤ ਕੰਮ ਬੜੇ ਹੋ ਜਾਂਦੇ ਨੇ।
ਹੂੰ ਟਰੂ। ਬਿਲਕੁਲ।
ਜੇ ਤੁਸੀਂ ਇਮੋਸ਼ਨਲ ਹੋ, ਤੁਹਾਡੇ ਦਿਲ 'ਚ ਦਰਦ ਹੈ, ਤੁਸੀਂ ਦਸ ਵਾਰੀ ਕਿਸੇ ਗਲਤ ਕੰਮ ਕਰਨ ਨੂੰ ਸੋਚੋਗੇ।
ਹੂੰ ਬਿਲਕੁਲ।
ਕਿਸੇ ਨੂੰ ਤਕਲੀਫ ਪਹੁੰਚਾਉਣ ਦੇ ਲਈ, ਜੇ ਤੁਸੀਂ ਤਕਲੀਫ ਪਹੁੰਚਾਉਣਾ ਚਾਹੁੰਦੇ ਹੋ, ਉਹਦੇ ਲਈ ਦਸ ਵਾਰੀ ਸੋਚੋਗੇ।
ਬਿਲਕੁਲ।
ਤੇ ਇਸ ਕਰਕੇ ਇਮੋਸ਼ਨਲ ਹੋਣਾ ਇੱਕ ਪੋਜ਼ਿਟਿਵ ਪੁਆਇੰਟ ਹੈ, ਨਾ ਕਿ ਨੈਗੇਟਿਵ ਪੁਆਇੰਟ ਹੈ।
ਹੂੰ ਹੂੰ ਕਿਉਂਕਿ ਕਈ ਵਾਰ ਇਦਾਂ ਹੁੰਦਾ ਨਾ, ਕੁੜੀਆਂ ਨੂੰ, ਔਰਤਾਂ ਨੂੰ ਇਮੋਸ਼ਨਲਸ ਹੁੰਦੀਆਂ ਨੇ, ਅੱਖਾਂ ਦੇ ਵਿੱਚ ਪਾਣੀ ਵੀ ਆ ਜਾਂਦਾ, ਆਮ ਹੀ ਆ ਜਾਂਦਾ, ਤੇ ਕਹਿ ਦਿੰਦੇ ਨੇ ਕੀ ਹੈ ਹਰ ਗੱਲ ਤੇ ਰੋਣਾ ਰੱਖਿਆ ਹੁੰਦਾ, ਅੱਖਾਂ ਦੇ ਉੱਤੇ ਹੀ ਪਾਣੀ ਹੁੰਦਾ ਹੈ ਤੁਹਾਡੇ ਤਾਂ। ਸੋ ਕਿਵੇਂ ਦੇਖਦੇ ਹੋ?
ਨਹੀਂ, ਇਹ ਤੇ ਇਹ ਬਹੁਤ ਹੀ ਪੋਜ਼ਿਟਿਵ ਚੀਜ਼ ਹੈਗੀ ਹੈ, ਕਿਉਂਕਿ ਦੇਖੋ, ਘਰਾਂ ਦੇ ਅੰਦਰ ਜਿੱਦਾਂ ਮੇਰੇ ਕੋਲ ਕੇਸ ਆਉਂਦੇ ਨੇ ਡੋਮੈਸਟਿਕ ਵਾਇਲੈਂਸ ਦੇ ਬੜੇ ਹੁੰਦੇ ਨੇ, ਜਾਂ ਘਰਾਂ 'ਚ ਲੜਾਈਆਂ ਵੀ ਹੋਈਆਂ ਨੇ।
ਹੂੰ ਹੂੰ ਜੀ
ਜੇ ਪੱਥਰ ਦਿਲ ਹੋਵੇ ਤਾਂ ਤੁਸੀਂ ਵੀ ਅੱਗੇ ਜਾ ਕੇ ਪੱਥਰ ਚੁੱਕ ਲਓਗੇ, ਠੀਕ ਹੈ?
ਜੀ ਬਿਲਕੁਲ।
ਲੇਕਿਨ ਜਦੋਂ ਇਮੋਸ਼ਨਲ ਬੰਦਾ ਆਉਂਦਾ, ਉਹ ਸੋਚਦੀ ਹੈ ਉਹ ਲੇਡੀ ਕਿ ਇਹ ਮੇਰਾ ਹੀ ਘਰ ਹੈ, ਇਹ ਮੇਰੇ ਹੀ ਬੱਚੇ ਨੇ, ਇਹ ਮੇਰੇ ਰਿਸ਼ਤੇਦਾਰ ਨੇ, ਤੇ ਮੈਂ ਆਪਣੇ ਨਾਲ ਤੇ ਲੜਾਈ ਨਹੀਂ ਲੜਨੀ।
ਹੂੰ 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 ਹੂੰ
ਲੇਕਿਨ ਹਾਂ, ਜਦੋਂ ਉਹ ਕਹਿੰਦੇ ਨੇ ਕਿ ਹੰਝੂ ਜ਼ਿਆਦਾ ਹੀ ਹੋ ਜਾਣ, ਦਰਿਆ ਹੀ ਵਗ ਜੇ, ਫਿਰ ਉਦੋਂ ਤਾਂ ਕੋਈ ਸਟੈਪ ਚੱਕਣਾ ਹੀ ਪੈਂਦਾ ਆ।
ਹੂੰ ਜਦੋਂ ਸਬਰ ਦਾ ਬੰਨ ਹੀ ਟੁੱਟ ਜੇ।
ਬੰਨ ਹੀ ਟੁੱਟ ਜੇ, ਫਿਰ ਤਾਂ ਤੁਹਾਨੂੰ ਕੋਈ ਸਟੈਪ ਚੱਕਣਾ ਹੀ ਪੈਂਦਾ।
ਹੂੰ
ਔਰਤ ਘਰੋਂ ਤਾਂ ਹੀ ਬਾਹਰ ਨਿਕਲੇਗੀ, ਚਾਹੇ ਉਹ ਸ਼ਿਕਾਇਤ ਕਰਨ ਬਾਹਰ ਜਾਵੇ ਜਾਂ ਆਪਣੇ ਲਈ ਕੋਈ ਹੈਲਪ ਮੰਗਣ ਬਾਹਰ ਜਾਵੇ, ਜਦੋਂ ਸਬਰ ਦਾ ਬੰਦ ਟੁੱਟ ਚੁੱਕਿਆ ਹੁੰਦਾ।
ਹੂੰ ਹੂੰ
ਔਰ ਮੈਂ ਹਮੇਸ਼ਾ ਇਹ ਕਹਿੰਦੀ ਹਾਂ, ਮੈਂ ਇਸ ਚੀਜ਼ ਦੇ ਪੱਖ 'ਚ ਹਾਂ ਕਿ ਤੁਸੀਂ ਹਮੇਸ਼ਾ ਘਰ ਬਚਾਓ, ਆਪਣਾ ਪਰਿਵਾਰ ਬਚਾਓ, ਆਪਣੇ ਰਿਸ਼ਤੇ ਜਿਹੜੇ ਤਿੜਕਦੇ ਜਾਂਦੇ ਨੇ ਉਹਨਾਂ ਨੂੰ ਬਚਾਓ।
ਹੂੰ ਬਿਲਕੁਲ। ਹੂੰ ਹੂੰ
ਲੇਕਿਨ ਜਦੋਂ ਕਿਸੇ ਦੀ ਉੱਤੇ ਵਾਇਲੈਂਸ ਇੰਨੀ ਜ਼ਿਆਦਾ ਹੋ ਜੇ, ਫਿਰ ਆਪਣੇ ਹੱਕਾਂ ਲਈ ਖੜੇ ਹੋਵੋ, ਫਿਰ ਆਪਣੇ ਹੱਕਾਂ ਨੂੰ ਪਹਿਚਾਨੋ, ਉਹਨਾਂ ਦੇ ਲਈ ਤੁਸੀਂ ਚਾਹੇ ਕਿਤੇ ਵੀ ਜਾ ਕੇ ਹੈਲਪ ਮੰਗਣੀ ਪਵੇ ਉਹ ਕਰੋ, ਕਿਉਂਕਿ ਸਿਰਫ ਜਿਹੜਾ ਸਿਸਕੀਆਂ ਦੇ ਅੰਦਰ ਹੀ ਜ਼ਿੰਦਗੀ ਬਤੀਤ ਨਹੀਂ ਹੁੰਦੀ ਹੈ।
ਬਿਲਕੁਲ। ਹੂੰ
ਠੀਕ ਹੈ, ਪਿਆਰ ਮੁਹੱਬਤ ਸਭ ਕੁਝ ਹੈ ਘਰ ਦੇ ਅੰਦਰ, ਮਗਰ ਜਦੋਂ ਇੱਕ ਔਰਤ ਦੀ ਇੱਜ਼ਤ ਤੇ ਆ ਜਾਏ, ਉਹਦੇ ਆਪਣੇ ਰੁਤਬੇ ਤੇ ਆ ਜਾਏ, ਫਿਰ ਤੁਸੀਂ ਉਸ ਚੀਜ਼ ਦੇ ਉੱਤੇ ਕੰਪਰੋਮਾਈਜ਼ ਨਹੀਂ ਕਰਨਾ।
ਬਿਲਕੁਲ। ਹੂੰ ਬਿਲਕੁਲ ਸਹੀ ਗੱਲ ਹੈ ਕਿ ਜ਼ਿੰਦਗੀ ਸਾਰਿਆਂ ਨੂੰ ਇੱਕੋ ਵਾਰ ਮਿਲੀ ਹੈ, ਤਾਂ ਰੋ ਕੇ ਪਰੇਸ਼ਾਨ ਹੋ ਕੇ ਇੱਕ ਔਰਤ ਉਹ ਜ਼ਿੰਦਗੀ ਕਿਉਂ ਸਾਰੀ ਬਤੀਤ ਕਰੇ?
ਕਿਉਂ ਬਤੀਤ ਕਰੇ?
ਬਿਲਕੁਲ।
ਬਿਲਕੁਲ
ਅੱਛਾ, ਰਾਜ ਲਾਲੀ ਗਿੱਲ ਜੀ ਦਾ ਬਚਪਨ ਕਿਹੋ ਜਿਹਾ ਸੀ? ਆਮ ਕੁੜੀਆਂ ਵਾਂਗ ਸੀ, ਆਮ ਕੁੜੀਆਂ ਵਾਂਗ ਚਾਅ ਸੀ ਜਾਂ ਕੁਝ ਖਾਸ ਸੀ?
<laughs> ਬਿਲਕੁਲ ਆਮ, ਬਿਲ ਨਹੀਂ, ਬਿਲਕੁਲ ਆਮ ਕੁੜੀਆਂ ਵਰਗਾ ਮੇਰਾ ਜੀਵਨ ਸੀਗਾ। ਮੈਂ ਜ਼ਿਆਦਾਤਰ ਆਪਣੇ ਗ੍ਰੈਂਡ ਪੇਰੈਂਟਸ ਕੋਲ ਵੀ ਰਹੀ ਸੀਗੀ, ਜੁਆਇੰਟ ਫੈਮਲੀਜ਼ ਹੁੰਦੀਆਂ ਸੀ।
ਹੂੰ
ਇਸ ਚੀਜ਼ ਦਾ ਮੈਨੂੰ ਬਹੁਤ ਦੁੱਖ ਲੱਗਦਾ ਹੁਣ ਜਦੋਂ ਮੈਂ ਮਾਈਕਰੋ ਫੈਮਲੀਜ਼ ਦੇਖਦੀ ਹਾਂ।
ਹੂੰ ਹੂੰ
ਉਹਨਾਂ ਦਿਨਾਂ ਦੇ ਅੰਦਰ ਜਿਹੜਾ ਹੁੰਦਾ ਸੀਗਾ, ਗ੍ਰੈਂਡ ਪੇਰੈਂਟਸ ਨੇ, ਚਾਚੇ, ਮਾਮੇ, ਤਾਏ ਸਭ ਹੁਣ ਇਕੱਠੇ ਹੁੰਦੇ ਸੀ, ਛੁੱਟੀਆਂ ਬਿਤਾਉਣ ਆਪਣੇ ਨਾਨਿਆਂ ਨਾਨਕੇ ਜਾਣਾ, ਉੱਥੇ ਸਾਰੇ ਇਕੱਠਾ ਪਰਿਵਾਰ ਦੇਖਣਾ, ਤੇ ਪਰਿਵਾਰ ਦੇ ਅੰਦਰ ਪਿਆਰ ਬਹੁਤ ਜ਼ਿਆਦਾ ਸੀਗਾ।
ਬਿਲਕੁਲ, ਹਾਂ। ਹੂੰ ਹੂੰ ਹੂੰ
ਅਸੀਂ ਤੇ ਗੁਆਂਢੀਆਂ ਨੂੰ ਵੀ ਇੰਨਾ, ਜਿਹੜੇ ਤੁਹਾਡੇ ਖੂਨ ਦਾ ਰਿਸ਼ਤਾ ਵੀ ਨਹੀਂ ਹੈ, ਉਹਨਾਂ ਦੇ ਨਾਲ ਵੀ ਦੋਸਤੀ ਜਿਹੜੀ ਹੈਗੀ ਆ ਜਨਰੇਸ਼ਨਸ ਤੱਕ ਨਿਭਾਈ ਹੈ।
ਬਿਲਕੁਲ। ਕਿਉਂਕਿ ਕਹਿੰਦੇ ਨੇ ਕਿ ਰਿਸ਼ਤੇਦਾਰ ਬਾਅਦ ਚ ਪਹੁੰਚਦੇ ਨੇ, ਪਹਿਲਾਂ ਗੁਆਂਢ ਦੇ ਵਿੱਚ ਕੋਈ ਪਰੇਸ਼ਾਨੀ ਹੋਵੇ ਤਾਂ ਪਹਿਲਾਂ ਗੁਆਂਢੀ ਤੁਹਾਡੇ ਸਿਰ ਤੇ ਆ ਕੇ ਖੜੇ ਹੁੰਦੇ ਨੇ ਮਦਦ ਦੇ ਲਈ।
ਬਿਲਕੁਲ ਬਿਲਕੁਲ, ਪਿਆਰ ਬਹੁਤ ਸੀਗਾ ਉਹਨਾਂ ਦਿਨਾਂ ਦੇ ਅੰਦਰ।
ਹੂੰ
ਤੇ ਜਿਹੜੀ ਘਰ ਦੀ ਵੱਡੀ ਔਰਤ ਹੁੰਦੀ ਸੀਗੀ, ਉਹ ਦੂਜੀਆਂ ਔਰਤਾਂ ਨੂੰ, ਚਾਹੇ ਨੂੰਹਾਂ ਆਈਆਂ ਨੇ ਬਾਹਰੋਂ, ਉਹਨਾਂ ਨੂੰ ਪਿਆਰ ਦੇ ਨਾਲ ਸਿਖਾਉਣਾ, ਨਾ ਕਿ ਮਿਹਣੇ ਮਾਰਨੇ ਵੀ ਤੈਨੂੰ ਆਹ ਨਹੀਂ ਆਉਂਦਾ, ਤੈਨੂੰ ਆਹ ਨਹੀਂ ਆਉਂਦਾ।
ਹੂੰ ਹੂੰ
ਉਹ ਦਿਨ ਬਹੁਤ ਅੱਡ ਸੀਗੇ, ਠੀਕ ਹੈ।
ਬਿਲਕੁਲ।
ਔਰ ਮੇਰਾ ਬਚਪਨ ਬਹੁਤ ਹੀ ਲਾਡ ਪਿਆਰ ਤੇ ਬੜੀ ਖੁਸ਼ੀਆਂ ਨਾਲ ਬੀਤਿਆ, ਤੇ ਇਸ ਮੈਨੂੰ ਉਸ ਚੀਜ਼ ਦੇ ਅੰਦਰ ਕੋਈ ਸ਼ਿਕਰ ਸ਼ਿਕਵਾ ਨਹੀਂ।
ਹੂੰ ਹੂੰ
ਬੜੇ ਚੰਗੇ ਭੈਣ ਭਰਾ, ਬੜੇ ਚੰਗੇ ਮਾਮੇ, ਚਾਚੇ, ਤਾਏ ਸਾਰੇ। ਔਰ ਉਹ ਜਿਹੜੀ ਚੀਜ਼ ਆ ਉਹ ਇਸ ਟਾਈਮ ਦੇ ਉੱਤੇ ਮਿਸਿੰਗ ਬਹੁਤ ਜ਼ਿਆਦਾ ਆ,
ਹੂੰ ਪਰ ਰਾਜ ਲਾਲੀ ਜੀ, ਜਿਵੇਂ ਤੁਸੀਂ ਬਿਲਕੁਲ ਸਹੀ ਕਿਹਾ ਕਿ ਪਿਆਰ ਬਹੁਤ ਜ਼ਿਆਦਾ ਸੀ, ਭਰੋਸਾ ਵੀ ਸੀ।
ਬਹੁਤ।
ਅੱਜ ਕੱਲ੍ਹ ਉਹ ਭਰੋਸਾ ਘਟਿਆ, ਕਿਉਂਕਿ ਜਿਸ ਤਰੀਕੇ ਦੇ ਮਾਮਲੇ ਸਾਹਮਣੇ ਆ ਰਹੇ ਨੇ, ਅਸੀਂ ਆਪਣੀ ਕੁੜੀਆਂ ਨੂੰ, ਨਾ ਸਿਰਫ ਕੁੜੀਆਂ ਨੂੰ, ਛੋਟੇ ਮੁੰਡਿਆਂ ਤੱਕ ਨੂੰ, ਬੱਚਿਆਂ ਤੱਕ ਨੂੰ ਗੁਆਂਢ ਦੇ ਵਿੱਚ ਵੀ ਭੇਜਣੋਂ ਜਾਂ ਘਰੋਂ ਬਾਹਰ ਕੱਢਣੋਂ ਵੀ ਡਰਦੇ ਹਾਂ ਅਸੀਂ।
ਅੱਜ ਕੱਲ੍ਹ ਭਰੋਸਾ ਖਤਮ ਹੀ ਹੋ ਗਿਆ ਹੈ, ਕਿਉਂਕਿ ਮੇਰੇ ਕੋਲ ਐਸੇ ਕੇਸਸ ਆਉਂਦੇ ਨੇ ਕਮਿਸ਼ਨ ਦੇ ਅੰਦਰ ਜਿਸ ਦੇ ਅੰਦਰ ਕਿ ਲੜਕੀ ਜਿਹੜੀ ਆ ਰੋ ਰੋ ਕੇ ਆਉਂਦੀ ਹੈ ਕਿ ਮੈਨੂੰ ਮੇਰੇ ਫਾਦਰ ਦੀ ਤਰਫ ਤੋਂ ਹੀ ਰੇਪ ਕੀਤਾ ਗਿਆ, ਚਾਚੇ ਨੇ ਹੱਥ ਲਾਇਆ, ਕਜ਼ਨਸ ਜਿਹੜੇ ਮੁੰਡੇ ਨੇ, ਭਰਾ ਨੇ, ਉਹਨਾਂ ਨੇ ਹੱਥ ਲਾਇਆ।
ਬਿਲਕੁਲ। ਹੂੰ
ਤੇ ਕਿਸ ਤੇ ਭਰੋਸਾ ਕਰੋ? ਜੇ ਤੁਹਾਨੂੰ ਆਪਣੇ ਫਾਦਰ ਤੇ ਭਰੋਸਾ ਨਹੀਂ ਹੈ, ਚਾਚੇ ਤੇ ਭਰੋਸਾ ਨਹੀਂ ਹੈ ਜਾਂ ਦੂਜੇ ਮੁੰਡਿਆਂ ਤੇ ਭਰੋਸਾ ਨਹੀਂ ਹੈ, ਤੇ ਕਿਸ ਰਿਸ਼ਤੇ ਦੀ ਗੱਲ ਕਰਦੇ ਹਾਂ ਅਸੀਂ? ਅੱਜ ਕੱਲ੍ਹ ਜਿਹੜਾ ਭਰੋਸਾ ਬਹੁਤ ਖਤਮ ਹੋ ਚੁੱਕਿਆ। ਇਹੋ ਜਿਹੇ ਕੇਸਸ ਕਾਫੀ ਆਨੇ ਮੇਰੇ ਕੋਲ।
ਜਦੋਂ ਇਹੋ ਜਿਹੇ ਕੇਸਿਸ ਸੁਣਦੇ ਹੋ, ਲੂੰ ਕੰਡੇ ਨਹੀਂ ਖੜੇ ਹੁੰਦੇ?
ਬਹੁਤ ਜ਼ਿਆਦਾ ਦੁੱਖ ਵੀ ਲੱਗਦਾ, ਤਕਲੀਫ ਵੀ ਹੁੰਦੀ ਹੈ।
ਮੈਂ ਇੱਕ ਦੋ ਫੈਮਲੀਜ਼ ਨੂੰ ਬੁਲਾਇਆ ਵੀ, ਕਿਉਂਕਿ ਉਹਨਾਂ ਨੇ ਕਿਹਾ ਸੀ ਪੁਲਿਸ ਨਹੀਂ ਗਏ, ਘਰ ਦਾ ਮਾਮਲਾ ਘਰ 'ਚ ਰੱਖਣਾ ਚਾਹੁੰਦੇ ਸੀ, ਮਗਰ ਇਹ ਕੁੜੀ ਬਹੁਤ ਰੋਂਦੀ ਹੈ ਹਮੇਸ਼ਾ ਔਰ ਉਸ ਦੀ ਕਾਉਂਸਲਿੰਗ ਦੀ ਲੋੜ ਹੈ। ਉਹਦੇ ਫਾਦਰ ਨੂੰ ਵੀ ਬੁਲਾਇਆ ਗਿਆ ਨਾਲ। ਉਹਦੇ ਫਾਦਰ ਨੇ ਆ ਕੇ ਕਿਹਾ, ਮੇਰੇ ਤੋਂ ਗਲਤੀ ਹੋ ਗਈ। ਤੇ ਇੱਥੇ ਫਿਰ ਮਤਲਬ ਸਾਨੂੰ ਆਪ ਨੂੰ ਸਮਝ ਨਹੀਂ ਆਉਂਦਾ ਵੀ ਇਹਨਾਂ ਦਾ ਕਰਨਾ ਕੀ ਹੈ। But we I am sitting on a chair where I have to see the security and safety of the girl, of the women here. I have to report to the police. ਤੁਸੀਂ ਇੱਕ ਵਾਰੀ ਕਿਸੇ ਨੂੰ ਮਾਫ ਕਰ ਦੋ, ਦੂਜੀ ਵਾਰੀ ਹਿੰਮਤ ਵੱਧ ਜਾਂਦੀ ਹੈ।
ਬਿਲਕੁਲ।
ਤੇ ਇਸ ਤਰੀਕੇ ਦੇ ਨਾਲ ਜਿਹੜਾ ਭਰੋਸੇ ਦੀ ਗੱਲ ਕਰਦੇ ਹੋ ਤੁਸੀਂ, ਮੈਂ ਇਹ ਨਹੀਂ ਕਹਿੰਦੀ ਕਿ ਹਰ ਇੱਕ 'ਚ ਭਰੋਸਾ ਖਤਮ ਹੋ ਗਿਆ। ਬੜੇ ਤੁਹਾਡੇ ਅੱਛੇ ਸੰਸਕਾਰ ਵੀ ਨੇ ਜਿਹੜੇ ਤੁਹਾਨੂੰ ਮਾਂ-ਬਾਪ ਤੋਂ ਮਿਲਦੇ ਨੇ, ਤੁਹਾਨੂੰ ਸਮਾਜ ਤੋਂ ਵੀ ਮਿਲਦੇ ਨੇ, ਬਹੁਤ ਕੁਝ ਸਿੱਖਦੇ ਹੋ ਤੁਸੀਂ। ਤੇ ਜਿੱਥੋਂ ਲੇਡੀ ਕਮਜ਼ੋਰ ਹੁੰਦੀ ਹੈ ਨਾ, ਜਿੱਥੇ ਮਾਂ ਆ ਬਾਹਰ ਕੰਮ ਕਰਨ ਗਈ ਹੈ, ਘਰੇ ਧੀਆਂ ਕੱਲੀਆਂ ਨੇ, ਹੁਣ ਉਹ ਧੀਆਂ ਨੂੰ ਨਾਲ ਲੈ ਕੇ ਜਾਵੇ ਕਿਤੇ, ਉੱਥੇ ਜਿਹੜੀ ਲੇਡੀ ਕਮਜ਼ੋਰ ਹੁੰਦੀ ਹੈ ਨਾ, ਉੱਥੇ ਲੋਕੀ ਕਮਜ਼ੋਰ ਲੇਡੀ ਦਾ ਫਾਇਦਾ ਚੱਕਦੇ ਨੇ।
ਬਿਲਕੁਲ।
ਔਰ ਮੈਂ ਇਹਨਾਂ ਲੇਡੀਜ਼ ਨੂੰ ਇਹੀ ਸਮਝਾਇਆ ਕਿ ਰੋਵੋ ਨਾ, ਜਿਹੜਾ ਦੋਸ਼ੀ ਹੈ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ, ਉਹਨੂੰ ਮਾਫ ਨਹੀਂ ਕੀਤਾ ਜਾ ਸਕਦਾ।
ਹੂੰ।
ਜੇ ਗੁਨਾਹ ਕੀਤਾ ਤੇ ਉਹਦੀ ਸਜ਼ਾ ਸਜ਼ਾ ਆ, ਉਹਦੀ ਸਜ਼ਾ ਮਾਫੀ ਨਹੀਂ ਹੈ ਇਸ ਚੀਜ਼ ਦੇ ਉੱਤੇ ਕੋਈ ਵੀ।
ਬਿਲਕੁਲ, ਕਿਉਂਕਿ ਗਲਤੀ ਨੂੰ ਜੇ ਇੱਕ ਵਾਰੀ ਮਾਫ ਕਰ ਦੋਗੇ ਤੇ ਸ਼ਾਇਦ ਅਗਲੀ ਵਾਰ ਉਹ ਗੁਨਾਹ ਬਣ ਸਕਦੀ ਹੈ।
ਬਿਲਕੁਲ ਬਣਦਾ ਹੈ, ਬਿਲਕੁਲ ਬਣਦਾ ਹੈ ਇਹ। ਤੋ ਇਸ ਕਰਕੇ ਜਿੱਥੇ ਤੱਕ ਭਰੋਸਿਆਂ ਦੀ ਗੱਲ ਹੈ, ਬਹੁਤ ਅੱਛੇ ਅੱਛੇ ਸਾਡੇ ਸਮਾਜ ਦੇ ਅੰਦਰ ਜਾਂ ਦੁਨੀਆ ਦੇ ਅੰਦਰ ਅੱਛੇ ਲੋਕ ਨੇ। ਮੈਨੂੰ ਲੱਗਦਾ ਉਹ ਅੱਛੇ ਲੋਕਾਂ ਦੇ ਕਰਕੇ ਜਿਹੜਾ ਨਾ ਸਮਾਜ ਅਸੀਂ ਜੀ ਰਹੇ ਹਾਂ, ਅਸੀਂ ਉਹਦੇ 'ਚ ਰਹਿ ਰਹੇ ਹਾਂ, ਉਹਦੇ ਅੰਦਰ ਸਾਹ ਲੈ ਸਕ ਰਹੇ ਹਾਂ।
ਬਿਲਕੁਲ, ਸਾਹ ਲੈ ਸਕ ਰਹੇ ਹਾਂ।
ਕੁਝ ਫੈਮਲੀਜ਼ ਹੈ, ਕੁਝ ਇਹੋ ਜਿਹੇ ਸਮਾਜ ਦੇ ਅੰਸ਼ ਹੈਗੇ ਨੇ ਜਿਹੜੇ ਕਿ ਇਸ ਤਰੀਕੇ ਦੇ ਕ੍ਰਾਈਮ ਦੇ ਵਿੱਚ ਪੈ ਜਾਂਦੇ ਨੇ, ਮਗਰ ਇਹਨਾਂ ਨੂੰ ਸਜ਼ਾ ਦੇਣੀ, ਇਹਨਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਹੈ ਔਰ ਲੜਕੀਆਂ ਨੂੰ ਇਹ ਸਹਾਰਾ ਦੇਣਾ ਬਹੁਤ ਜ਼ਰੂਰੀ ਹੈ।
ਹੂੰ। ਹੂੰ।
ਉਹਨਾਂ ਨੂੰ ਫਿਰ ਜ਼ਿੰਦਗੀ ਦੇ ਅੰਦਰ ਡਰ ਤੇ ਸਿਸਕੀਆਂ ਦੇ ਨਾਲ ਜਿਹੜਾ ਉਹ ਸਾਰੀ ਜ਼ਿੰਦਗੀ ਜਿਹੜੀ ਕੱਢਣੀ ਹੈ ਨਾ, ਉਹ ਬਹੁਤ ਮੁਸ਼ਕਿਲ ਹੁੰਦੀ ਹੈ।
ਹੂੰ। ਬਿਲਕੁਲ। ਅੱਛਾ ਰਾਜ ਲਾਲੀ ਜੀ, ਜਿਵੇਂ ਕਿ ਤੁਸੀਂ ਕਿਹਾ ਕਿ ਬਚਪਨ ਤੋਂ ਹੀ ਤੁਹਾਨੂੰ ਸ਼ੌਂਕ ਸੀ ਕਿ ਮੈਂ ਕੁਝ ਕਰਾਂ ਸੁਸਾਇਟੀ ਦੇ ਲਈ, ਖਾਸ ਕਰਕੇ ਦੇਖਿਆ ਤੁਸੀਂ ਆਪਣੇ ਪਰਿਵਾਰ ਦੇ ਵਿੱਚ ਕਿਸੇ ਨੂੰ ਦੇਖਿਆ ਕਿ ਲੱਗ ਰਿਹਾ ਹੋਵੇ ਉਹ ਸਫਰ ਕਰ ਰਿਹਾ ਹੈ, ਕੋਈ ਔਰਤ ਸਫਰ ਕਰ ਰਹੀ ਹੈ, ਰਿਸ਼ਤੇਦਾਰੀ ਦੇ ਵਿੱਚ ਕੋਈ ਹੋਵੇ, ਆਂਢ ਗੁਆਂਢ ਦੇ ਵਿੱਚ ਕੋਈ ਹੋਵੇ ਜਿਸ ਨੂੰ ਦੇਖ ਕੇ ਲੱਗਦਾ ਹੋਵੇ ਵੀ ਨਹੀਂ ਯਾਰ, ਮੈਂ ਕੁਝ ਕਰਨਾ ਆ, ਮੈਂ ਵੱਡੇ ਹੋ ਕੇ ਅਜਿਹੇ ਲੋਕਾਂ ਦੇ ਲਈ, ਅਜਿਹੀਆਂ ਔਰਤਾਂ ਦੇ ਲਈ ਕੁਝ ਕਰਨਾ ਹੈ?
ਨਹੀਂ, ਦੇਖੋ, ਬਚਪਨ ਮੇਰਾ ਬਹੁਤ ਪਿਆਰਾ ਸੀ ਔਰ ਰੱਬ ਦੀ ਤੁਹਾਨੂੰ ਮੈਂ ਦੱਸਿਆ ਕਿ ਮਿਹਰ ਬਹੁਤ ਸੀ ਸਾਡੇ ਕੋਲ, ਤੇ ਮੇਰਾ ਤੇ ਬਚਪਨ ਦੇ ਅੰਦਰ ਖੁਸ਼ੀਆਂ 'ਚ ਬੀਤਿਆ।
ਹੂੰ। ਬਿਲਕੁਲ।
ਮੈਨੂੰ ਇਹੋ ਜਿਹਾ ਕੁਝ ਨਹੀਂ ਨਜ਼ਰ ਆਉਂਦਾ ਸੀਗਾ ਕਦੇ।
ਹੂੰ।
ਜੋ ਮੈਨੂੰ ਨਜ਼ਰ ਆਉਂਦਾ ਸੀਗਾ ਉਹ ਕਦੇ ਅਸੀਂ ਜਦੋਂ ਬਾਹਰ ਜਾਣਾ ਤੇ ਦੇਖਣਾ ਕਿ ਕੁਝ ਬੱਚੀਆਂ ਹੈਗੀਆਂ ਨੇ ਜਿਹੜਾ ਕਿ ਉਹ ਵੀ ਕੁਝ ਕਰਨੀਆਂ ਚਾਹੁੰਦੀਆਂ ਨੇ, ਕੰਮ ਕਰਦੀਆਂ ਨੇ ਘਰਾਂ ਦੇ ਅੰਦਰ, ਤੇ ਲੱਗਦਾ ਸੀ ਕਿ ਇਹਨਾਂ ਨੂੰ ਵੀ ਪੜ੍ਹਨਾ ਚਾਹੀਦਾ, ਇਹਨਾਂ ਨੂੰ ਵੀ ਕੁਝ ਅਚੀਵ ਕਰਨਾ ਚਾਹੀਦਾ ਆ।
ਹੂੰ। ਹੂੰ।
ਤੇ ਮੈਂ ਕਈ ਵਾਰੀ ਆਪਣੇ ਗ੍ਰੈਂਡਫਾਦਰ ਨੂੰ ਕਹਿਣਾ ਕਿ ਇਹ ਜਿਹੜੇ ਬੱਚੇ ਹੈਗੇ ਨੇ, ਇਹਨਾਂ ਨੂੰ ਪੜ੍ਹ, ਇਹ ਕੰਮ ਕਿਤੇ ਕਿਉਂ ਆਉਂਦੇ ਨੇ, ਆਪਣੇ ਮਾਂ-ਬਾਪ ਦੇ ਨਾਲ ਆਉਂਦੇ ਸੀ, ਮਾਂ-ਬਾਪ ਕੰਮ ਕਰਦੇ ਨੇ, ਇਹਨਾਂ ਨੂੰ ਪੜ੍ਹਾਈ ਚ ਦੀ ਬਹੁਤ ਜ਼ਰੂਰਤ ਹੈਗੀ ਆ।
ਹੂੰ। ਬਿਲਕੁਲ। ਹੂੰ।
ਅਸੀਂ ਇਹੋ ਜਿਹੇ ਬੱਚਿਆਂ ਦੀ ਬੜੀ ਹੈਲਪ ਕੀਤੀ ਹੈ। ਉਹਨਾਂ ਦੇ ਵਿੱਚੋਂ ਮਤਲਬ ਮੈਂ ਇਹ ਜਾਣਦੀ ਹਾਂ ਕਿ ਪੜ੍ਹਾਈ ਦੇ ਪੱਖੋਂ ਜੇ ਫੀਸ ਦੇਣੀ ਆ ਜਾਂ ਹੋਰ ਕਿਸੇ ਵੀ ਚੀਜ਼ ਦੀ ਹੈਲਪ ਹੈਗੀ ਆ, ਉਹਨਾਂ ਦੇ ਵਿੱਚੋਂ ਕਈ ਡਾਕਟਰ ਵੀ ਬਣੇ ਨੇ।
ਹੂੰ।
ਮੌਕੇ ਦੀ ਲੋੜ ਹੈ, ਸਾਡੇ ਚ ਇੱਕ ਸਾਡੇ ਘਰਾਂ 'ਚ ਹੀ ਹੁੰਦੀ ਸੀਗੀ ਕੰਮ ਕਰਨ ਵਾਲੀ, ਉਹਨਾਂ ਦੀ ਇੱਕ ਲੜਕੀ ਆਉਂਦੀ ਹੁੰਦੀ ਸੀਗੀ, ਅੱਜ ਉਹ ਗਾਇਨੋਕੋਲੋਜਿਸਟ ਹੈ, ਪੜ੍ਹੀ ਹੈ, ਲਿਖੀ ਹੈ। ਤੇ ਇੱਥੇ ਹੈ ਕਿ ਵੀ ਹਰ ਇੱਕ ਨੂੰ ਇੱਕ ਮੌਕੇ ਦੀ ਲੋੜ ਹੈ।
ਹੂੰ
ਜੇ ਅਸੀਂ ਇੱਕ ਆਪਣਾ ਸਮਝ ਕੇ ਕਿਸੇ ਨੂੰ ਉਸ ਨੂੰ ਮੌਕਾ ਦਈਏ ਨਾ, ਉਹ ਜ਼ਰੂਰ ਫੁੱਲੇਗੀ।
ਹੂੰ
ਇਹ ਸਿਰਫ ਮੌਕਿਆਂ ਦੀ ਲੋੜ ਹੈ, ਸਹਾਰੇ ਦੀ ਲੋੜ ਹੈ ਇਸ ਟਾਈਮ ਦੇ ਉੱਤੇ। ਜੇ ਅਸੀਂ ਕਿਸੇ ਨੂੰ ਇੱਕ ਸਹਾਰਾ ਦੇ ਸਕੀਏ ਤੇ ਕਹਿੰਦੇ ਰੱਬ ਨਾ ਤੁਹਾਨੂੰ ਟੈਨ ਫੋਲਡਸ ਵਾਪਿਸ ਕਰਦਾ ਉਹ ਚੀਜ਼ ਨੂੰ।
ਹੂੰ
ਤੇ ਮੇਰੇ ਤੋਂ ਸ਼ੁਰੂ ਤੋਂ ਇਹ ਹੁੰਦਾ ਸੀ ਮੈਂ ਕਿਸ ਤਰੀਕੇ ਨਾਲ ਕਿਹਦੀ ਮਦਦ ਕਰ ਸਕਾਂ। ਜਿੱਥੇ ਤੱਕ ਦੁੱਖ ਤਕਲੀਫ ਦੀ ਗੱਲ ਆ, ਉਹ ਮੈਂ ਸ਼ਾਇਦ ਨਹੀਂ ਦੇਖੀ।
ਹੂੰ ਹੂੰ ਚਲੋ, ਬਹੁਤ ਚੰਗੀ ਗੱਲ ਹੈ ਕਿ ਤੁਹਾਡਾ ਬਚਪਨ ਬਹੁਤ ਚੰਗਾ ਰਿਹਾ ਤੇ ਆਲੇ ਦੁਆਲੇ ਵੀ ਤੁਸੀਂ ਕੋਈ ਅਜਿਹੀ ਚੀਜ਼ ਨਹੀਂ ਦੇਖੀ, ਪਰ ਹੁਣ ਜਿਸ ਕੁਰਸੀ ਤੇ ਤੁਸੀਂ ਹੋ ਤੇ ਹਜ਼ਾਰਾਂ ਲੋਕਾਂ ਨੂੰ ਸਮਝਾ ਵੀ ਰਹੇ ਹੋ ਤੇ ਰਿਸ਼ਤੇ ਬਚਾ ਵੀ ਰਹੇ ਹੋ। ਅੱਛਾ ਰਾਜ ਲਾਲੀ ਜੀ, ਬੇਟੀ ਹੈ ਤੁਹਾਡੀ ਇੱਕ?
ਹਾਂਜੀ, ਮੇਰੀ ਇੱਕ ਬੇਟੀ ਹੈ and I come from a family of freedom fighters and defence, ਤੇ ਉਹਦੇ ਕਰਕੇ ਜਿਹੜਾ ਸੀਗਾ ਸਾਡਾ ਹਮੇਸ਼ਾ ਦਿਲ ਮਜ਼ਬੂਤ ਹੁੰਦਾ ਸੀ, ਇਰਾਦੇ ਹਮੇਸ਼ਾ ਮਜ਼ਬੂਤ ਰਹੇ ਨੇ।
ਹੂੰ ਹੂੰ ਹੂੰ
ਕਿਉਂਕਿ ਜਦੋਂ ਅਸੀਂ ਦੇਖਦੇ ਸੀ ਕਿ ਐਜ਼ ਅ ਫਰੀਡਮ ਫਾਈਟਰਸ ਆਪਣੇ ਗ੍ਰੈਂਡ ਪੇਰੈਂਟਸ ਵਗੈਰਾ ਨੂੰ, ਐ ਮੈਂ ਦੇਖਿਆ ਆਪਣੇ ਫਾਦਰ ਨੂੰ, then my husband, everybody comes from a defence family, ਤੇ ਉਹਦੇ ਕਰਕੇ ਜਿਹੜਾ ਹੁੰਦਾ ਸੀ ਨਾ ਤੇ ਕੌਨਫੀਡੈਂਸ ਲੈਵਲ ਐਂਡ ਕੰਮ ਕਰਨ ਦਾ ਜਿਹੜਾ ਡਿਸਪਲਿਨ ਡਿਸਪਲਿਨ ਜਜ਼ਬਾ ਤੇ ਹੁੰਦਾ ਹੀ ਸੀ, ਪਰ ਡਿਸਪਲਿਨ ਬਹੁਤ ਜ਼ਿਆਦਾ ਆਂਦਾ ਸੀ ਉਹਦੇ ਅੰਦਰ।
ਹੂੰ ਹੂੰ ਜਜ਼ਬਾ, ਹਾਂ, ਡਿਸਪਲਿਨ, ਬਿਲਕੁਲ।
ਤੇ yes, I have one daughter, she is happily married, very well settled, ਸ਼ੁਕਰ ਹੈ ਰੱਬ ਦਾ।
ਚਲੋ, ਬਹੁਤ ਚੰਗੀ ਗੱਲ ਹੈ। ਕਦੇ ਇਦਾਂ ਹੁੰਦਾ ਹੈ ਕਿ ਉਹਨੇ ਤੁਹਾਨੂੰ ਫੋਨ ਕੀਤਾ ਹੋਵੇ ਕਿਸੇ ਵੀ, ਕਿਉਂਕਿ ਹਰ ਘਰ 'ਚ ਕੋਈ ਨਾ ਕੋਈ ਪਰੇਸ਼ਾਨੀ ਹੁੰਦੀ ਹੈ ਨਾ, ਕਿ ਬਹੁਤ ਲੰਬੀਆਂ ਲੰਬੀਆਂ ਉਹਨਾਂ ਦੇ ਨਾਲ ਗੱਲਾਂ ਹੋ ਰਹੀਆਂ, ਤੁਸੀਂ ਉਹਨਾਂ ਨੂੰ ਸਮਝਾ ਰਹੇ ਹੋ ਵੀ ਨਹੀਂ ਬੱਚੇ, ਇਦਾਂ ਨਹੀਂ ਹੈ, ਇਦਾਂ ਨਹੀਂ, ਆਈ ਸਿਚੁਏਸ਼ਨ?
ਹਾਂ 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 ਹੁੰਦਾ ਹੈ, ਜ਼ਰੂਰ ਹੁੰਦਾ ਹੈ। ਜ਼ਿੰਦਗੀ ਦੇ ਅੰਦਰ ਉਤਾਰ ਚੜ੍ਹਾਅ ਤੇ ਸਾਰਿਆਂ ਦੇ ਚ ਹੀ ਆਉਂਦੇ ਨੇ।
ਬਿਲਕੁਲ।
ਤੇ ਮੇਰੀ ਬੇਟੀ ਹੈ, ਉਹ ਦਿਨ ਚ ਉਹਨੇ ਜਦ ਤੱਕ ਦੋ ਤਿੰਨ ਵਾਰੀ ਮੇਰੇ ਨਾਲ ਗੱਲ ਨਹੀਂ ਕਰ ਲੈਣੀ ਤੇ ਉਹਨੂੰ ਵੀ ਤਸੱਲੀ ਨਹੀਂ ਹੁੰਦੀ ਹੈਗੀ ਹੈ।
ਹੂੰ ਹੂੰ
ਮਗਰ ਉਹ ਜਦੋਂ ਰਾਤ ਨੂੰ, ਜਦੋਂ ਅਸੀਂ ਆਖਰੀ ਜਿਹੜੀ ਗੱਲ ਹੁੰਦੀ ਹੈ ਸਾਡੀ ਰਾਤ ਨੂੰ, ਤੇ ਉਹਦੇ 'ਚ ਫਿਰ ਪੂਰੇ ਦਿਨ ਭਰ ਦੀ ਗੱਲ ਜਿਹੜੀ ਹੁੰਦੀ ਹੈ, ਚਾਹੇ ਉਹ ਤਕਲੀਫ ਆ ਕਿ ਮੈਨੂੰ ਇਹ ਚੰਗਾ ਨਹੀਂ ਲੱਗੀ ਗੱਲ, ਜਾਂ ਮੈਨੂੰ ਕੁਝ ਕੋਈ ਵੀ ਕੋਈ ਗੱਲ ਹੁੰਦੀ ਹੈ, ਅਸੀਂ ਗੱਲ ਕਰਦੇ ਹਾਂ, ਮੈਂ ਸਮਝਾਉਂਦੀ ਵੀ ਬੜੇ ਤਰੀਕੇ ਨਾਲ ਹੈ।
ਹੂੰ ਬਿਲਕੁਲ। ਹੂੰ
ਤੇ ਕਦੀ ਕਦੀ ਉਹ ਮਜ਼ਾਕ ਵੀ ਕਰਦੀ ਹੈ, ਕਹਿੰਦੀ ਮਮਾ ਜਦੋਂ ਦੇ ਤੁਸੀਂ ਇਹ ਆਫਿਸ ਚ ਆਏ ਹੋ ਤੇ ਮੈਨੂੰ ਲੱਗਦਾ ਤੁਹਾਡੇ ਲੌਜਿਕਸ ਐਂਡ ਆਲ that ਤੁਸੀਂ ਜ਼ਿਆਦਾ ਤਰੀਕੇ ਨਾਲ ਸਮਝਾਉਣ ਲੱਗ ਗਏ ਹੋ।
ਹੂੰ ਕਿਉਂਕਿ ਕਿਉਂਕਿ ਹਰ ਤਰੀਕੇ ਦੇ ਇਨਸਾਨ ਦੇ ਨਾਲ ਡੀਲ ਕਰਨਾ ਹੁੰਦਾ ਹੈ, ਉਹਨਾਂ ਦੀ ਭਾਸ਼ਾ ਦੇ ਵਿੱਚ, ਉਹਨਾਂ ਦੇ ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾਉਣਾ ਹੁੰਦਾ ਹੈ।
ਪਰ ਰੱਬ ਦੀ ਮਿਹਰ ਹੈ ਬਹੁਤ, ਅਸੀਂ ਠੀਕ ਹੈ। ਹਾਂ, ਬਿਲਕੁਲ ਬਿਲਕੁਲ। ਜਦੋਂ ਮੈਂ ਸਵੇਰੇ ਆਉਣੀ ਆ, ਆਫਿਸ ਆਉਣੀ ਆ, ਉਦੋਂ ਤੁਸੀਂ ਆਪਣੇ ਬੜੇ ਅੱਛੇ ਫਰੈਸ਼ ਮਾਈਂਡ ਐਂਡ ਖੁਸ਼ੀ-ਖੁਸ਼ੀ ਆਉਂਦੇ ਹੋ, ਕਰਦੇ ਹੋ।
ਹੂੰ ਬਿਲਕੁਲ।
ਪਰ ਜਦੋਂ ਇੱਥੋਂ ਦੇ ਕੇਸਸ ਆਉਂਦੇ ਨੇ ਜਿੱਦਾਂ, ਔਰ ਜਿਸ ਤਰੀਕੇ ਦੀ ਤਕਲੀਫ ਦੇਖਦੇ ਆ, ਉਹਨਾਂ ਦੇ ਹੰਝੂ ਦੇਖਦੇ ਆ, ਸਭ ਕੁਝ ਹੈ ਨਾ, ਮੈਂ ਆਪ ਰੋਂਦੀ ਹਾਂ ਉਹਨਾਂ ਦੇ ਨਾਲ ਕਈ ਵਾਰੀ। ਜਿਹੜੀਆਂ ਲੜਕੀਆਂ ਨੇ ਕਿੰਨੀ ਮਤਲਬ ਮਾਂ-ਬਾਪ ਤੁਹਾਡੀ ਐਡੀ ਹਸਰਤ ਦੇ ਨਾਲ ਵਿਆਹ ਕਰਦੇ ਨੇ, ਸਭ ਕੁਝ ਕਰਦੇ ਨੇ, ਪਰ ਮਹੀਨੇ ਦੇ ਅੰਦਰ ਹੀ, ਕੁਝ ਦਿਨਾਂ ਦੇ ਅੰਦਰ ਹੀ ਜਦੋਂ ਸਭ ਤਿੜਕਣੇ ਲੱਗ ਜਾਂਦੇ ਨੇ ਔਰ ਉਹ ਲੜਕੀ ਨੂੰ ਇੰਨੀ ਤਕਲੀਫ ਹੁੰਦੀ ਹੈ ਘਰ ਦੇ ਅੰਦਰ, ਮੇਰਾ ਆਪਣਾ ਦਿਲ ਬਹੁਤ ਪਸੀਜਦਾ ਉਸ ਚੀਜ਼ ਦੇ ਅੰਦਰ ਕਿ ਇੱਕ ਤੇ ਬੇਟੀ ਵੀ ਹੈ, ਇੱਕ ਬੇਟੀ ਦੀ ਮਾਂ ਹੈ।
ਖਾਸ ਕਰਕੇ ਜਦੋਂ ਤੁਸੀਂ ਇੱਕ ਬੇਟੀ ਦੀ ਮਾਂ ਹੋ।
ਹਾਂਜੀ ਹਾਂਜੀ।
ਬਿਲਕੁਲ। ਅੱਛਾ ਰਾਜ ਲਾਲੀ ਜੀ, ਜਿਵੇਂ ਤੁਸੀਂ ਕਿਹਾ ਕਿ ਆਪਣੀ ਬੇਟੀ ਦੇ ਨਾਲ ਬਹੁਤ ਗੱਲਾਂ ਹੁੰਦੀਆਂ, ਸਾਰੀਆਂ ਕੁੜੀਆਂ ਆਪਣੀ ਮਾਵਾਂ ਦੇ ਨਾਲ ਗੱਲਾਂ ਕਰਦੀਆਂ ਨਾ, ਢਿੱਡ ਫੋਲਦੀਆਂ ਨੇ, ਚਾਹੇ ਖੁਸ਼ੀ ਹੈ, ਚਾਹੇ ਦੁੱਖ ਹੈ, ਚਾਹੇ ਕੋਈ ਪਰੇਸ਼ਾਨੀ ਹੈ, ਚਾਹੇ ਕੋਈ ਓਪਰਚੁਨਿਟੀ ਹੈ ਨਾ, ਅਸੀਂ ਹਰ ਕੁਝ ਸਾਂਝਾ ਕਰਦੇ ਹਾਂ, ਪਰ ਇਸ ਨੂੰ ਲੈ ਕੇ ਵੀ you know tag ਲਗਾ ਦਿੱਤੇ ਜਾਂਦੇ ਨੇ ਕਿ ਆਪਣੀ ਮਾਂ ਦੇ ਨਾਲ ਸਾਰਾ ਕੁਝ ਸਾਂਝਾ ਕਰਦੀ ਹੈ, ਆਪਣੀ ਮਾਂ ਨੂੰ ਸਭ ਕੁਝ ਦੱਸਦੀ ਹੈ।
ਹਾਂ
ਕਿਵੇਂ ਦੇਖਦੇ ਹੋ ਤੁਸੀਂ ਇਸ ਨੂੰ?
ਦੇਖੋ, ਇਹ ਨਾ ਆਪਣੀ ਮਾਨਸਿਕ ਸਥਿਤੀ ਦੇ ਉੱਤੇ ਹੁੰਦਾ, ਠੀਕ ਹੈ। ਮੈਂ ਕਈ ਵਾਰੀ ਦੇਖਿਆ, ਜਦੋਂ ਮੇਰੇ ਕੋਲ ਇੱਥੇ ਦੇ ਕੇਸਸ ਵੀ ਆਉਂਦੇ ਨੇ, ਔਰ ਮੈਂ ਇਸ ਚੀਜ਼ ਦੇ ਉੱਤੇ ਜ਼ਰੂਰ ਵਿਸ਼ਵਾਸ ਕਰਦੀ ਹਾਂ ਕਿ ਕੁੜੀਆਂ ਜਿਹੜੀਆਂ ਹੁੰਦੀਆਂ ਨੇ, ਮਾਂ ਦੇ ਨਾਲ ਹੀ ਹੁੰਦੀਆਂ ਨੇ, ਸਾਰਾ ਉਹਨਾਂ ਦਾ ਸਾਂਝਾ ਹੁੰਦਾ ਸਾਰਾ ਕੁਝ।
ਹੂੰ
ਪਰ ਜਿਹੜੀ ਮਾਂ ਹੈ ਨਾ, ਉਹਨੂੰ ਵੀ ਜ਼ਿਆਦਾ ਇੰਟਰਫੇਰੈਂਸ ਨਹੀਂ ਕਰਨੀ ਚਾਹੀਦੀ ਆਪਣੀ ਬੇਟੀ ਦੀ ਲਾਈਫ ਦੇ ਅੰਦਰ।
ਹੂੰ
ਜੇ ਬੇਟੀ ਨੂੰ ਕੋਈ ਤਕਲੀਫ ਵੀ ਹੈ, ਆਪਣੇ ਹਸਬੰਡ ਦੇ ਨਾਲ ਕੋਈ ਪ੍ਰੋਬਲਮ ਹੈ, ਆਪਣੇ ਇਨ-ਲਾਜ਼ ਦੇ ਕੋਈ ਕੋਈ ਇਸ਼ੂਜ਼ ਨੇ, ਉਹ ਛੱਡਣੇ ਚਾਹੀਦੇ ਉਹਨਾਂ ਦੇ ਉੱਤੇ, ਉਹਨਾਂ ਨੂੰ ਸਮਝਾ ਦੇਣਾ ਚਾਹੀਦਾ ਕਿ ਇਹ ਠੀਕ ਨਹੀਂ ਹੈ, ਬਜਾਏ ਇਸ ਤੋਂ ਕਿ ਤੁਸੀਂ ਬਲਦੀ ਅੱਗ 'ਚ ਤੇਲ ਪਾਉਣ ਵਾਲੀ ਗੱਲ ਕਰੋ।
ਬਿਲਕੁਲ।
ਇਹ ਨਹੀਂ ਹੋਣਾ ਚਾਹੀਦਾ। ਤਾਂ ਇਸ ਚੀਜ਼ ਦੇ ਉੱਤੇ ਮੈਂ ਹਮੇਸ਼ਾ ਕਹਿੰਦੀ ਹਾਂ, ਕੁੜੀਆਂ ਉਹੀ ਖੁਸ਼ ਨੇ ਜਦੋਂ ਕਿ ਮਾਂ ਦੇ ਨਾਲ ਗੱਲ ਕਰਦੀਆਂ, ਤੇ ਮਾਂ ਦਾ ਫਰਜ਼ ਇਹ ਹੁੰਦਾ ਉਹਨੂੰ ਹੌਸਲਾ ਦੇਣਾ, ਸਹਾਰਾ ਦੇਣਾ, ਨਾ ਕਿ ਉਹਨੂੰ ਕਿਸੇ ਹੋਰ ਰਸਤੇ ਪਾ ਦੇਣਾ, ਇਹ ਜਿਹੀ ਕੋਈ ਗੱਲ ਕਹਿ ਕੇ ਕਿ ਨਹੀਂ, ਤੂੰ ਇਹ ਸੁਣੀ ਨਾ, ਤੂੰ ਇਹ ਕਰੀ ਨਾ।
ਹੂੰ ਹੂੰ
ਇਹ ਨਹੀਂ ਹੋਣਾ ਚਾਹੀਦਾ। ਬਾਕੀ ਤੇ ਰਿਸ਼ਤੇ ਤੇ ਮਾਂ ਤੇ ਰਿਸ਼ਤਾ ਤੇ ਹਮੇਸ਼ਾ ਹੀ ਵਧੀਆ ਹੁੰਦਾ ਹੈ।
ਬਿਲਕੁਲ। ਅੱਛਾ ਰਾਜ ਲਾਲੀ ਜੀ, ਇੰਟਰਫੇਰੈਂਸ ਦੀ ਅਸੀਂ ਗੱਲ ਕਰਦੇ ਹਾਂ, ਜਸਟ ਇੱਕ ਗੱਲ ਕਰਨਾ ਮੈਨੂੰ ਲੱਗਦਾ ਬਹੁਤ ਜ਼ਰੂਰੀ ਹੈ ਇੱਥੇ।
ਹੂੰ
ਇੰਟਰਫੇਰੈਂਸ ਹਰ ਰਿਸ਼ਤੇ 'ਚ ਖਰਾਬ ਹੁੰਦੀ ਹੈ, ਹਰ ਇੱਕ ਸ਼ਖਸ ਦੀ ਖਰਾਬ ਹੁੰਦੀ ਹੈ, ਖਾਸ ਕਰਕੇ ਜਦੋਂ ਰਿਸ਼ਤਾ ਹਸਬੈਂਡ ਤੇ ਵਾਈਫ ਦਾ ਹੋਵੇ। ਜਦੋਂ ਤੀਜੇ ਦੇ ਕੋਲ ਪਹੁੰਚ ਗਿਆ, ਡੈਫੀਨਿਟਲੀ ਤੁਹਾਡੇ ਰਿਸ਼ਤੇ ਦੇ ਵਿੱਚ ਤੀਜੇ ਇਨਸਾਨ ਨੇ ਐਂਟਰੀ ਮਾਰ ਲਈ ਹੈ।
ਹੂੰ ਹੂੰ
ਲੱਗਦਾ ਨਹੀਂ ਕਿ ਜਿੰਨੀ ਮਾਂ ਦੀ ਇੰਟਰਫੇਰੈਂਸ, ਕੁੜੀ ਦੀ ਮਾਂ ਦੀ ਇੰਟਰਫੇਰੈਂਸ ਖਰਾਬ ਹੁੰਦੀ ਹੈ, ਉਨੀ ਹੀ ਮੁੰਡੇ ਦੀ ਮਾਂ ਦੀ ਇੰਟਰਫੇਰੈਂਸ ਵੀ ਖਰਾਬ ਹੁੰਦੀ ਹੈ?
ਦੇਖੋ, ਐਦਾਂ ਮੈਂ ਤੁਹਾਨੂੰ ਦੱਸਾਂ ਕਿ ਮੇਰੇ ਕੋਲ ਇਹੋ ਜਿਹੀਆਂ ਕੁੜੀਆਂ ਆਈਆਂ ਨੇ ਡਿਵੋਰਸ ਲਈ ਔਰ ਡੋਮੈਸਟਿਕ ਵਾਇਲੈਂਸ ਦੀਆਂ, ਜਿਨ੍ਹਾਂ ਨੇ ਚੂੜਾ ਪਾਇਆ ਹੋਇਆ, ਹਲੇ ਹਲੇ ਚੂੜਾ ਨਹੀਂ ਉਤਰਿਆ, ਤੇ ਉਹ ਆਂਦੀਆਂ ਨੇ ਕਿ ਸਾਡਾ, ਮੈਂ ਤੇ ਡਿਵੋਰਸ ਹੀ ਲੈਣਾ, ਮੇਰੀ ਤਾਂ ਬਣਦੀ ਨਹੀਂ, ਮੇਰੇ ਤਾਂ ਆਹ ਨਹੀਂ ਹੁੰਦਾ। ਜਦੋਂ ਮੁੰਡੇ ਦੀ ਮੁੰਡੇ ਨੂੰ ਵੀ ਬੁਲਾਇਆ ਜਾਂਦਾ, ਉਹ ਕਹਿੰਦੇ ਜੀ ਇਹਦੇ ਘਰ ਦੇ ਬੜੇ ਇੰਟਰਫੇਰੈਂਸ ਕਰਦੇ ਨੇ। ਕੁੜੀ ਕਹਿੰਦੀ ਮੇਰੀ ਸੱਸ ਬਹੁਤ ਇੰਟਰਫੇਰੈਂਸ ਕਰਦੀ ਹੈ, ਠੀਕ ਹੈ। ਤੇ ਇਹ ਹੁਣ ਦੇਖੋ, ਨਵੀਂ ਵਿਆਹੀ ਕੁੜੀ ਆ, ਉਹਨੇ ਆਪਣੇ ਘਰ 'ਚ ਐਡਜਸਟ ਹੋਣਾ ਹਲੇ। ਪਰ ਜੇ ਸਵੇਰੇ ਉਹ ਪਹਿਲੀ ਕਾਲ ਮਾਂ ਦੀ ਆ ਜਾਵੇ ਕਿ ਕਿਵੇਂ ਰਿਹਾ, ਸੱਸ ਨੇ ਕੁਝ ਕਿਹਾ ਤੇ ਨਹੀਂ, ਤੂੰ ਰੋਟੀ ਖਾਧੀ ਕਿ ਨਹੀਂ ਖਾਧੀ, ਤੇਰੀ ਨਨਾਣ ਨੇ ਤਾਂ ਨਹੀਂ ਕੁਝ ਕਿਹਾ, ਇਹੋ ਜਿਹੀ ਗੱਲ ਹੋ ਜਾਵੇ ਸ਼ੁਰੂ, ਜਾਂ ਫਿਰ ਮੁੰਡੇ ਦੀ ਮਾਂ ਸਵੇਰੇ ਹੀ ਸ਼ੁਰੂ ਕਰ ਜੇ ਦੇਰ ਨਾਲ ਉੱਠੀ ਹੈ, ਇਹ ਕੰਮ ਨਹੀਂ ਕਰਦੀ, ਇਹਨੂੰ ਪਤਾ ਨਹੀਂ ਵੀ ਕੀ ਕਰਨਾ, ਇਹਦੀ ਮਾਂ ਨੇ ਕੁਝ ਨਹੀਂ ਸਿਖਾਇਆ, ਫਿਰ ਇਹ ਸਾਰੇ ਝਗੜੇ ਸ਼ੁਰੂ ਹੋ ਜਾਂਦੇ ਨੇ।
ਹੂੰ ਹੂੰ
ਮੁੰਡੇ ਦੀ ਤਰਫ ਤੋਂ ਵੀ ਚਾਹੇ ਕੁੜੀ ਦੀ ਤਰਫ ਤੋਂ, ਕੋਈ ਇੰਟਰਫੇਰੈਂਸ ਹੋਣੀ ਨਹੀਂ ਚਾਹੀਦੀ।
ਬਿਲਕੁਲ।
ਥੋੜੇ ਦੇਰ ਦੇ ਲਈ ਉਹਨਾਂ ਨੂੰ ਆਪਸ ਦੇ ਵਿੱਚ ਸਮਝਣ ਦਿਓ, ਕਿਉਂਕਿ ਨਾ ਮੁੰਡੇ ਨੇ ਆਪਣੇ ਮਾਪੇ ਨਹੀਂ ਛੱਡਣੇ, ਕੁੜੀ ਨੇ ਵੀ ਨਹੀਂ ਛੱਡਣੇ, ਕਿਸੇ ਨੇ ਵੀ ਨਹੀਂ ਛੱਡਣੇ, ਛੱਡ ਵੀ ਨਹੀਂ ਸਕਦਾ ਇਸ ਚੀਜ਼ ਦੇ ਉੱਤੇ।
ਹੂੰ ਹੂੰ ਕੋਈ ਛੱਡ ਵੀ ਨਹੀਂ ਸਕਦਾ। ਬਿਲਕੁਲ।
ਉਹਨੇ ਵੀ, ਜਿਹੜਾ ਲੜਕਾ ਆ, ਉਹ ਵੀ ਆਫਟਰ ਆਲ ਉਹਦੇ ਪੇਰੈਂਟਸ ਨੇ ਘਰੇ ਉਹਨੇ ਲੁੱਕ ਆਫਟਰ ਕਰਨਾ, ਠੀਕ ਹੈ।
ਹੂੰ
ਲੇਕਿਨ ਇਹ ਗੱਲ ਹੈ ਕਿ ਇੰਟਰਫੇਰੈਂਸ ਨਹੀਂ ਹੋਣੀ ਚਾਹੀਦੀ। ਜਿੱਥੇ ਇੰਟਰਫੇਰੈਂਸ ਹੋਏਗੀ, ਉੱਥੇ ਕੰਮ ਖਰਾਬ ਹੀ ਹੋਣਾ ਹੈ, ਚਾਹੇ ਕਿਸੇ ਵੱਲੋਂ ਵੀ ਹੋਵੇ ਉਹ।
ਹੂੰ ਚਾਹੇ ਉਹ ਕਿਸੇ ਵੱਲੋਂ ਵੀ ਹੋਵੇ। ਹੂੰ ਅੱਛਾ ਰਾਜ ਲਾਲੀ ਜੀ, ਕੁਝ ਸਵਾਲ ਨੇ, ਵਨ ਵਰਡ ਦੇ ਵਿੱਚ ਤੁਸੀਂ ਉਸ ਤੇ ਆਨਸਰ ਸਾਨੂੰ ਦਿਓ।
ਹੂੰ ਹੂੰ
ਜ਼ਿੰਦਗੀ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਜ਼ਿੰਦਗੀ ਇੱਕੋ ਹੀ ਹੁੰਦੀ ਹੈ, ਇੱਕ ਜ਼ਿੰਦਗੀ ਆ ਜੀਣ ਦੇ ਲਈ ਖੁਸ਼ੀ ਨਾਲ ਜੀਓ, ਖੁਸ਼ੀ ਨਾਲ ਜੀਓ, ਠੀਕ ਹੈ।
ਹੂੰ
ਹੰਝੂਆਂ ਦੇ ਵਿੱਚ ਕੱਢੀ ਜ਼ਿੰਦਗੀ ਜ਼ਿੰਦਗੀ ਨਹੀਂ ਹੁੰਦੀ।
ਹੂੰ
ਚਾਹੇ ਅਸੀਂ ਦੁੱਖ ਹੈ, ਤਕਲੀਫ ਹੈ, ਉਦਾਸ ਹੈ, ਸਭ ਕੁਝ ਹੈ, ਮੇਰੀ ਜ਼ਿੰਦਗੀ 'ਚ ਵੀ ਹੋਣਗੇ ਦੁੱਖ, ਤਕਲੀਫ ਜਾਂ ਉਦਾਸੀ ਹੋਏਗੀ, ਲੇਕਿਨ ਉਹ ਜ਼ਿੰਦਗੀ ਨਹੀਂ, ਇਹ ਪਾਰਟ ਆਫ ਲਾਈਫ ਹੈ, ਠੀਕ ਹੈ।
ਬਿਲਕੁਲ।
ਤੇ ਇਸ ਤਰੀਕੇ ਦੇ ਨਾਲ ਜ਼ਿੰਦਗੀ ਨੂੰ ਖੁਸ਼ੀ ਨਾਲ ਜੀਓ।
Social media.
ਬਹੁਤ ਪ੍ਰੋਬਲਮੈਟਿਕ, ਬਹੁਤ, ਕਿਉਂਕਿ ਇੱਥੋਂ ਹੀ ਜਿਹੜੇ ਪਲੇਟਫਾਰਮਸ ਨੇ, ਕਿਸੇ ਇੰਸਟਾਗ੍ਰਾਮ ਤੇ ਦੋਸਤੀ ਹੋ ਗਈ, ਕਿਸੇ ਦੀ ਕਿਸੇ ਹੋਰ ਐਪ ਦੇ ਥਰੂ ਦੋਸਤੀ ਹੋ ਗਈ, ਲਿਵ ਇਨ ਰਿਲੇਸ਼ਨਸ਼ਿਪਸ ਹੋ ਗਏ ਆਪਸ ਦੇ ਵਿੱਚ, ਉਦੋਂ ਬਾਅਦ ਸਾਰੇ ਤਿੜਕ ਗਏ।
ਹੂੰ ਬਿਲਕੁਲ।
ਫਿਰ ਉਹ ਕੁੜੀ ਭੱਜੀ ਫਿਰਦੀ ਹੈ ਕਿ ਮੁੰਡਾ ਮੈਨੂੰ ਛੱਡ ਕੇ ਚਲਾ ਗਿਆ, ਮੁੰਡਾ ਕਹਿੰਦਾ ਕੁੜੀ ਨੇ ਮੇਰੇ ਸਾਰੇ ਪੈਸੇ ਖਰਚ ਕਰਤੇ। ਕਿੱਥੋਂ ਮਿਲੇ ਸੀ ਤੁਸੀਂ ਆਪਸ ਦੇ ਵਿੱਚ? ਅਸੀਂ ਸੋਸ਼ਲ ਮੀਡੀਆ ਤੇ ਮਿਲੇ ਸੀਗੇ। ਸੋਸ਼ਲ ਮੀਡੀਆ ਜਿਹੜਾ ਹੈ, ਅਗਰ ਅਸੀਂ ਇਸਨੂੰ ਠੀਕ ਤਰੀਕੇ ਦੇ ਨਾਲ ਇਸਤੇਮਾਲ ਕਰੀਏ, ਇਸ ਪਲੇਟਫਾਰਮ ਨੂੰ ਇੱਕ ਨੌਲੇਜ ਗੇਨ ਕਰਨ ਲਈ ਇਸਤੇਮਾਲ ਕਰੀਏ, ਠੀਕ ਹੈ ਨਾ, ਇੰਟੈਲੀਜੈਂਟਲੀ ਉਹਨੂੰ ਇਸਤੇਮਾਲ ਕਰੀਏ, ਇਹ ਸਿੱਖਣ ਦੇ ਲਈ ਬਹੁਤ ਵਧੀਆ ਮਾਧਿਅਮ ਹੈ।
ਤਬ ਹੂੰ
ਮਗਰ ਜਿੱਥੇ ਮਿਸਯੂਜ਼ ਹੋ ਗਿਆ, ਉੱਥੇ ਇਹਨੇ ਜ਼ਿੰਦਗੀਆਂ ਖਰਾਬ ਕਰ ਦਿੱਤੀਆਂ ਨੇ।
ਬਿਲਕੁਲ। ਅੱਛਾ, ਅੱਜ ਕੱਲ੍ਹ ਦੇ ਰਿਸ਼ਤੇ?
ਰਿਸ਼ਤਿਆਂ ਦੇ ਵਿੱਚ ਜਿਹੜੀ ਨਾ ਕੜਵਾਹਟ ਬਹੁਤ ਹੋ ਗਈ ਹੈ, ਬਜਾਏ ਇੱਕ ਦੂਜੇ ਨੂੰ ਸਹਾਰਾ ਦੇਣ ਤੋਂ ਇੱਕ ਦੂਜੇ ਨਾਲ ਜੈਲਸੀ ਹੋ ਗਈ ਹੈ ਬਹੁਤ ਜ਼ਿਆਦਾ। ਭਰਾ ਭਰਾ ਨਾਲ ਜੈਲਸੀ ਕਰ ਰਿਹਾ, ਮਾਂ ਬੱਚਿਆਂ 'ਚ, ਮਾਂ-ਬਾਪ ਜਿਹੜੇ ਬੱਚਿਆਂ 'ਚ ਡਿਫਰੈਂਸ ਪਾ ਰਹੇ ਨੇ, ਗੁਆਂਢੀਆਂ ਨੂੰ ਉਹ ਦੇਖ ਨਹੀਂ ਸਕਦੇ, ਕਿਸੇ ਦੀ ਤਰੱਕੀ ਕਿਸੇ ਦੀ ਹੋ ਜਾਂਦੀ ਹੈ। ਪਰ ਇਹ ਛੋਟੇ ਸੈਗਮੈਂਟ 'ਚ ਨੇ, ਇਹ ਨਹੀਂ ਹੈ ਕਿ ਹਰ ਇੱਕ ਦੇ ਰਿਸ਼ਤੇ ਇਦਾਂ ਖਰਾਬ ਹੁੰਦੇ ਨੇ।
ਹੂੰ
ਬੜੇ ਅੱਛੇ ਅੱਛੇ ਲੋਕ ਵੀ ਹੈਗੇ ਨੇ। ਮੈਂ ਇੰਨੇ ਅੱਛੇ ਲੋਕ ਦੇਖੇ ਨੇ ਜਿਨ੍ਹਾਂ ਦੇ ਮੈਂ ਦੇਖਦੀ ਹਾਂ ਕਿ ਜਦੋਂ ਤੁਹਾਨੂੰ ਮੈਂ ਕਿਹਾ ਕਿ ਗੁਆਂਢੀਆਂ ਦੇ, ਉਹ ਗੁਆਂਢੀਆਂ ਦੇ ਨਾਲ ਰਿਸ਼ਤੇਦਾਰਾਂ ਤੋਂ ਵੀ ਜ਼ਿਆਦਾ ਵਧੀਆ ਨੇ, ਠੀਕ ਹੈ ਨਾ, ਅੱਛੇ ਵੀ ਨੇ।
ਹੂੰ
ਮਗਰ ਯੈਸ, ਰਿਸ਼ਤੇ ਜਿਹੜੇ ਨੇ ਇਹ ਥੋੜੇ ਜਿਹੇ ਆਪਣੇ ਦੂਰ ਹੁੰਦੇ ਜਾ ਰਹੇ ਨੇ।
ਹੂੰ ਅੱਛਾ ਰਾਜ ਲਾਲੀ ਜੀ, ਵੂਮਨ ਕਮਿਸ਼ਨ ਦੇ ਤੁਸੀਂ ਚੇਅਰਪਰਸਨ ਹੋ, ਇੱਕ ਔਰਤ ਹੋ, ਇੱਕ ਮਾਂ ਹੋ, ਔਰਤਾਂ ਲਈ ਕੁਝ ਮੈਸੇਜ?
ਮੇਰਾ ਸਭ ਦੇ ਲਈ ਇੱਕ ਮੈਸੇਜ ਹੈ ਜੀ ਕਿ ਜੇ ਤੁਹਾਨੂੰ ਕੋਈ ਤਕਲੀਫ ਹੈ, ਉਹਨੂੰ ਚੁੱਪ ਕਰਕੇ ਨਹੀਂ ਸਹਿਣਾ। ਉਹਦੇ ਲਈ ਬੜੇ ਕਾਨੂੰਨ ਬਣੇ ਨੇ। ਚਾਹੇ ਉਹ ਬਜ਼ੁਰਗ ਮਾਂ-ਬਾਪ ਨੇ, ਉਹ ਸੋਚਦੇ ਨੇ ਕਿ ਸਾਡੀ ਜ਼ਿੰਦਗੀ ਤਾਂ ਨਿਕਲ ਗਈ ਕਿਸੇ ਤਰੀਕੇ ਦੇ ਨਾਲ, ਬੱਚੇ ਦੇਖਭਾਲ ਨਹੀਂ ਕਰ ਰਹੇ, ਜਾਂ ਬੱਚਿਆਂ ਨੂੰ ਉਹਨਾਂ ਨੇ ਸਾਰੀ ਆਪਣੀ ਪ੍ਰਾਪਰਟੀ ਦੇ ਦਿੱਤੀ ਹੈ, ਹੁਣ ਬੱਚੇ ਉਹਨਾਂ ਨੂੰ ਕਹਿੰਦੇ ਘਰੋਂ ਨਿਕਲ ਜਾਓ, ਅਸੀਂ ਤੁਹਾਡੀ ਦੇਖਭਾਲ ਨਹੀਂ ਕਰ ਸਕਦੇ। ਉਹ ਵਿਚਾਰੇ ਰੋਂਦੇ ਫਿਰਦੇ ਕਦੇ ਬਿਰਧ ਆਸ਼ਰਮ ਚਲੇ ਗਏ, ਕਦੇ ਗੁਰਦੁਆਰੇ ਚਲੇ ਗਏ, ਕਦੇ ਸੜਕਾਂ ਤੇ ਫਿਰਦੇ ਨੇ। ਇਹ ਨਹੀਂ ਫਿਰਨਾ ਚਾਹੀਦਾ। ਬਜ਼ੁਰਗਾਂ ਦੇ ਲਈ ਕਾਨੂੰਨ ਬਣੇ ਨੇ। ਇੱਕ ਅਗਰ ਲੇਡੀ ਸਫਰ ਕਰ ਰਹੀ ਹੈ ਆਪਣੇ ਪਤੀ ਦੇ ਹੱਥੋਂ, ਉਹਦੇ ਲਈ ਕਾਨੂੰਨ ਬਣੇ ਨੇ। ਅਗਰ ਇੱਕ ਛੋਟੇ ਬੱਚੀਆਂ ਹੈ ਜਿਹੜੀਆਂ ਹੈਗੀਆਂ ਨੇ, ਉਹ ਕਿਸੇ ਤਕਲੀਫ 'ਚ ਪੈ ਜਾਣ, ਉਹਨਾਂ ਲਈ ਕਾਨੂੰਨ ਬਣੇ ਨੇ। ਉਹ ਮੈਂ ਇਹੀ ਕਹਿੰਦੀ ਹਾਂ ਕਿ ਘਰੇ ਬੈਠੋ ਨਾ, ਆਪਣੇ ਰਾਈਟਸ ਨੂੰ ਪਹਿਚਾਨੋ, ਕਮਿਸ਼ਨ ਚ ਆਓ, ਰਿਪੋਰਟ ਕਰੋ ਉਸ ਚੀਜ਼ ਦੇ ਲਈ। ਅਸੀਂ ਬੈਠੇ ਹੈਗੇ ਤੁਹਾਡੀ ਮਦਦ ਕਰਨ ਲਈ, ਕਾਨੂੰਨ ਬਣੇ ਨੇ ਤੁਹਾਡੀ ਮਦਦ ਕਰਨ ਦੇ ਲਈ। ਪੰਜਾਬ ਦੇ ਅੰਦਰ ਮੈਂ ਦੱਸ ਸਕਦੀ ਹਾਂ ਕਿ ਜਿਹੜੇ ਸਾਡੇ ਪ੍ਰੈਜ਼ੈਂਟ ਸੀਐਮ ਸਾਹਿਬ ਨੇ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਮੇਰਾ ਜਿਹੜਾ ਪ੍ਰਮੁੱਖ ਇਸ ਟਾਈਮ ਦੇ ਉੱਤੇ ਮੁੱਦਾ ਹੈਗਾ, ਉਹ ਹੈਗਾ ਵਿਮਨ ਸੇਫਟੀ ਐਂਡ ਸਿਕਿਉਰਿਟੀ ਨੂੰ ਲੈ ਕੇ।
ਹੂੰ
ਉਹਨਾਂ ਨੂੰ ਬੜੀ ਖੁਸ਼ੀ ਹੁੰਦੀ ਹੈ ਕੁੜੀਆਂ ਨੂੰ ਦੇਖ ਕੇ। ਔਰ ਪੰਜਾਬ ਤੁਸੀਂ ਦੇਖਿਆ ਹੋਣਾ, maximum D Cs, maximum S S Ps in police and all, they are women, and I'm so proud of them.
ਬਿਲਕੁਲ। ਹੂੰ ਬਹੁਤ ਬਹੁਤ ਸ਼ੁਕਰੀਆ ਰਾਜ ਲਾਲੀ ਜੀ, ਸਾਨੂੰ ਸਮਾਂ ਦੇਣ ਦੇ ਲਈ, ਸਾਡੇ ਨਾਲ ਗੱਲ ਕਰਨ ਦੇ ਲਈ, ਔਰ ਉਮੀਦ ਕਰਦੇ ਹਾਂ ਜਿਸ ਤਰੀਕੇ ਨਾਲ ਤੁਸੀਂ ਲੋਕਾਂ ਦੇ ਮਸਲੇ ਸੁਲਝਾ ਰਹੇ ਹੋ ਆਪਣੀ ਪੋਜ਼ਿਟਿਵ ਗੱਲਾਂ ਦੇ ਨਾਲ, ਮੈਨੂੰ ਲੱਗਦਾ ਕਿ ਤੁਸੀਂ ਸ਼ਾਇਦ ਪੋਜ਼ਿਟਿਵਿਟੀ ਹੀ ਫੈਲਾ ਰਹੇ ਹੋ, ਤੇ ਇਦਾਂ ਹੀ ਕੰਮ ਕਰਦੇ ਰਹੋ, ਖੁਸ਼ੀਆਂ ਵੰਡਦੇ ਰਹੋ।
Thank you very much, ਬਹੁਤ ਮਿਹਰਬਾਨੀ, thank you ਜੀ।